ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ, ਕੀ ਹਾਲ ਚਾਲ ਹੈ ਜੀ?
ਤਾਂ ਮੇਰੀ ਆਵਾਜ਼ ਆਏਗੀ ਚਲ ਮੇਰਾ ਕਨੈਕਟ ਹੋਇਆ।
ਆਓ ਭੈਣ ਭਰਾਵੋ, ਤੁਹਾਨੂੰ ਦਿਖਾਉਂਦੇ ਹਾਂ ਜੀ ਆਪਾਂ ਸਸਤੇ ਰੇਟਾਂ ਤੇ ਮਿਲਣ ਵਾਲਾ ਸਮਾਨ। ਇਹ ਆਪਣੀ ਫੁੱਲ ਵੀਡੀਓ YouTube channel ਤੇ ਪਏਗੀ ਜੀ। ਇਹ ਆਪਾਂ ਸ਼ਾਰਟ ਰੀਲ ਪਾਉਣ ਲੱਗੇ ਫੇਸਬੁੱਕ ਤੇ। ਫੇਸਬੁੱਕ ਪੇਜ ਨੂੰ ਫੋਲੋ ਕਰਿਓ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰਿਓ ਜੀ। ਤੇ ਆਓ ਦੇਖਦੇ ਹਾਂ, ਆਨੰਦ ਮਾਣਦੇ ਹਾਂ ਜੀ ਅੰਦਰੋਂ ਸਾਰਾ ਕੀ ਕੁਛ ਇੱਥੇ ਸਮਾਨ ਮਿਲਦਾ ਜੀ।
ਵੀਡੀਓ ਚੱਲ ਪਈ ਹੈ।
Thank you, ਧੰਨਵਾਦ ਜੀ ਸਭ ਦਾ, ਜਿਉਂਦੇ ਵਸਦੇ ਰਹੋ ਜੀ।
ਲਓ ਜੀ, ਆਓ ਤੁਹਾਨੂੰ ਦਿਖਾਈਏ ਆਪਾਂ ਦੀਵੀ ਸੋਰੇ ਜਿਹੜਾ ਸਸਤਾ ਸਮਾਨ ਮਿਲਦਾ। ਆਪਣੇ ਲੋਕ ਕਹਿੰਦੇ ਸੀ ਸਸਤਾ ਸਮਾਨ ਚਾਹੀਦਾ ਹੈ। ਆਓ ਜੀ, ਆਪਣੇ ਇੱਥੇ ਅੰਤੀਪੋਲੋ ਵਿੱਚ ਗੁਰੂ ਨਾਨਕ ਦੀ ਹੱਟੀ ਆ, ਦੇਖਿਓ ਸਸਤਾ ਸਮਾਨ ਮਿਲਦਾ ਜੀ ਸਾਰਿਆਂ ਨਾਲੋਂ। ਦੀਪੇ ਸੋਰੀਆ ਦੇ ਰੇਟ ਤੇ ਤੁਹਾਨੂੰ ਸਮਾਨ ਦੇਣਗੇ। ਆਓ ਤੁਹਾਨੂੰ ਆਪਾਂ ਅੰਦਰੋਂ ਦਿਖਾਣੇ ਆ ਕੀ ਕੁਛ ਸਮਾਨ ਵਗੈਰਾ, ਗਰੋਸਰੀ ਤੇ ਆ। ਜਰੂਰ ਇੱਥੇ ਆਇਓ, ਵਿਜ਼ਿਟ ਕਰਿਓ ਦੁਕਾਨ ਤੇ। ਆ ਦੇਖੋ, ਗਰੋਸਰੀ ਸਮਾਨ ਸਾਰਾ ਸਾਰਾ ਕੁਝ ਮਿਲਦਾ ਸਸਤੇ ਰੇਟਾਂ ਤੇ ਇੱਥੋਂ। ਮੇਰੇ ਵੀਰ, ਦਿਖਾ ਸਾਰਾ ਅੰਦਰ ਕੇ ਦਿਖਾ ਅੱਗੋਂ ਤੱਕ। ਤੁਹਾਨੂੰ ਸਾਰਾ ਜਾਇਜ਼ ਰੇਟਾਂ ਤੇ ਸਮਾਨ ਮਿਲੇਗਾ, ਜੋ ਜੋ ਵੀ ਚਾਹੀਦਾ, ਸਾਰਿਆਂ ਨਾਲੋਂ ਸਸਤਾ। ਲੋਕਾਂ 'ਚ ਗੱਲਾਂ ਹੁੰਦੀਆਂ ਚੀਜ਼ ਦੀਆਂ ਤੇ ਵੀ ਇਹ ਸਾਰਾ ਸਸਤਾ ਸਮਾਨ ਅੰਤੀ ਪੋਲੋ ਕਿਉਂ ਮਿਲ ਰਿਹਾ ਇਸ ਟਾਈਮ, ਕੀ ਚੱਕਰ ਆ? ਮੈਂ ਤੁਹਾਨੂੰ ਕਹਿੰਦਾ ਤੁਹਾਨੂੰ ਦਿਖਾਈ ਦਿੰਦੇ ਆ, ਨਾਲੇ ਉਹਨਾਂ ਦੇ ਮਾਲਕ ਨਾਲ ਗੱਲ ਕਰਾਉਂਦੇ ਆ ਤੁਹਾਡੀ। ਇੱਥੇ ਘਰ ਗਰੋਸਰੀ ਦਾ ਸਮਾਨ ਲੈ ਜਾਓ, ਇੱਥੋਂ ਆਪਣਾ ਵੇਚਣ ਵਾਸਤੇ ਲੈ ਜਾਓ, ਕਾਰੋਬਾਰ ਦਾ ਸਮਾਨ, ਦੋਨੇ ਚੀਜ਼ਾਂ ਤੁਹਾਨੂੰ ਇੱਥੋਂ ਮਿਲਣਗੀਆਂ। ਆ ਇੱਧਰ ਦਿਖਾ ਦਈਏ ਮਾੜਾ ਜਿਹਾ। ਆ ਦੇਖ, ਜਿੰਨਾ ਮਰਜ਼ੀ ਸਮਾਨ ਲੈ ਜਾਓ, ਆਪਣਾ ਵੇਚੋ ਤੁਸੀਂ, ਸਸਤੇ ਰੇਟਾਂ ਤੇ ਮਿਲੇਗਾ ਤੁਹਾਨੂੰ ਜੀ ਵਿਸੋਰੀਆਂ ਦੇ ਰੇਟ ਤੇ। ਆਪਾਂ ਵਾਟਰ ਤੁਹਾਨੂੰ ਫ੍ਰੀ ਦੇਣਗੇ। ਆਓ ਤੁਸੀਂ, ਤੁਹਾਡੀ ਸੇਵਾ ਪੂਰੀ ਹੋਏਗੀ ਇੱਥੇ ਜੀ। ਆਓ ਆਪਾਂ ਗੱਲ ਕਰਦੇ ਹਾਂ ਹੁਣ ਜੀ ਇਹਨਾਂ ਦੇ ਮਾਲਕ ਨਾਲ। ਸਤਿ ਸ੍ਰੀ ਅਕਾਲ ਜੀ ਚਾਚਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੈਂ ਗੱਲਾਂ ਸੁਣੀਆਂ ਜੀ ਤੁਹਾਡੇ ਇੱਥੇ ਕਹਿੰਦੇ ਗਰੋ